ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਵਾਰ ਖੌਫ ਜਿਹੜਾ ਕਿ ਫਿਰ ਤੋਂ ਸ਼ੁਰੂ ਹੋ ਚੁੱਕਿਆ ਆ। ਆਖਿਰਕਾਰ ਉਸ ਖੌਫ ਦਾ ਨਾਮ ਆ ਸਿੱਧੂ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਘਰਦਿਆਂ ਵੱਲੋਂ ਕਿਹਾ ਗਿਆ ਆ, ਖਾਸ ਕਰਕੇ ਉਹਨਾਂ ਦੇ ਜਿਹੜੇ ਕਿ ਪਿਤਾ ਬਲਕੌਰ ਨੇ, ਉਹਨਾਂ ਵੱਲੋਂ ਇਹ ਕਿਹਾ ਗਿਆ ਆ ਕਿ ਸਿੱਧੂ ਮੂਸੇਵਾਲੇ ਦੀ ਨਵੀਂ EP ਜਿਹੜੀ ਕਿ ਆਪਾਂ 4 ਤੋਂ 5 ਗਾਣੇ ਉਹਨਾਂ ਦੇ ਜਨਮ ਦਿਨ ਵਾਲੇ ਦਿਨ 11 ਜੂਨ ਨੂੰ ਜਿਹੜੇ ਕਿ ਰਿਲੀਜ਼ ਕਰਾਂਗੇ। ਜਿਸ ਤੋਂ ਬਾਅਦ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਾਰੇ ਸਿੰਗਰ ਲੱਗੇ ਹੋਏ ਨੇ ਆਪਣੇ ਆਪਣੇ ਗਾਣੇ ਬਣਾਉਣ ਦੇ ਵਿੱਚ ਅਤੇ ਕਈ ਸਿੰਗਰ ਇਹ ਵੀ ਕਹਿ ਰਹੇ ਨੇ ਕਿ ਅਸੀਂ ਉਸੇ ਡੇਟ ਦੇ ਉੱਪਰ ਜਿਹੜੀ ਕਿ ਆਪਣੀ ਐਲਬਮ ਛੱਡਾਂਗੇ। ਆਖਿਰਕਾਰ KARAN AUJLA ਨੇ ਵੀ ਕੀ ਕੁਝ ਕਿਹਾ ਆ ਉਸ ਡੇਟ ਨੂੰ ਲੈ ਕੇ ਅਤੇ ਉਸ ਤੋਂ ਬਾਅਦ KARAN AUJLA ਨੇ ਕਿਹੜੇ ਆਪਣੇ ਨਵੇਂ ਗਾਣੇ ਦੀ ਜਿਹੜੀ ਕਿ ਉਹ ਗੱਲ ਕੀਤੀ ਆ। ਆਓ ਤੁਹਾਨੂੰ ਅਸੀਂ KARAN AUJLA ਦੀ ਉਹ ਵੀਡੀਓ ਦਿਖਾਉਂਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਦਿੰਦਾ ਕੀ ਵੀ ਯਾਰ ਆਹ ਕੀ ਹੁਣ ਸੇਮ ਗਾਣਾ, ਤਾਂ ਹੀ ਮੈਂ ਸੇਮ ਗਾਣਾ ਕਈ ਵਾਰੀ ਜਿਵੇਂ ਹੁਣ 48 ਰਾਈਮ ਸੀਗਾ, ਚਲ ਆਪਾਂ ਗੱਲ ਕਰ ਹੀ ਲੈਣਾ, ਕਹਿੰਦੇ ਯਾਰ ਕੁੜੇ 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 ਹੀ ਆਈ ਜਾਂਦਾ ਯਾਰ।
ਹੂੰ। ਹਾਂ ਹਾਂ ਹਾਂ।
ਹੁਣ ਮੈਂ ਇੱਥੇ ਫਿਰ ਕੀ, ਹੁਣ ਕਾਹਨੂੰ ਫਿਰ ਕਈ ਵਾਰੀ ਹੋ ਜਾਂਦਾ। ਡਾਰਲਿੰਗ, ਹਰੇਕ ਗਾਣੇ ਦੀ ਆਪਦੀ ਸਟੋਰੀ ਹੈ, ਰਾਈਟ? ਤੁਸੀਂ ਉਦੋਂ ਪਹਿਲਾਂ ਵੀ ਦੇਖੋ ਕੀ ਚੀਜ਼ਾਂ ਰਾਈਮ ਹੋ ਰਹੀਆਂ, ਹਰੇਕ ਚੀਜ਼ ਉੱਥੇ ਮੁੱਕ ਰਹੀ ਹੈ। ਉਹੀ ਬਸ ਇਹ ਚੀਜ਼ ਤੋਂ ਮੈਨੂੰ ਕਈ ਵਾਰੀ ਇਦਾਂ ਹੁੰਦਾ ਹੁੰਦਾ ਵੀ ਯਾਰ ਆਪਣੇ ਨਾ ਬੰਦੇ ਕਈ ਵਾਰੀ ਇੱਕ ਗੱਲ ਹੀ ਉਹੀ ਕਿਸੇ ਨੇ ਕੁਝ ਕਹਿਤੀ ਮਾੜੀ ਜਿਹੀ, ਉਹਦੇ ਬਾਰੇ ਨਾ ਜਾਣਨਾ ਨਾ ਪਤਾ ਕਰਨਾ, ਵੀ ਉਹਦੇ ਪਿੱਛੇ ਹੀ ਆਪਾਂ ਪੈ ਜਾਂਦੇ ਹਾਂ।
ਹੂੰ। Pick it up. Yeah.
ਇੱਦਾਂ ਨਾ ਕਰੀ ਕਰੀ ਥੋੜ੍ਹਾ ਜਿਹਾ ਆਪਦੇ ਦਿਮਾਗ ਨਾਲ ਵੀ ਸੋਚਿਆ ਕਰੀ। ਤੇ ਹੁਣ ਉਹ ਗਾਣਾ ਵੀ ਵਧੀਆ ਚੱਲ ਰਿਹਾ।
ਮੈਂ ਉਹੀ ਗੱਲ ਮੈਂ ਕਹਿੰਦਾ ਸੀ, diversify. Like, yeah, there's so much different Punjabi music now, different genres, right?
exactly. ਹੂੰ
Like, diversify it, man. Like last year, my house music ਕਦੇ ਨਹੀਂ ਸੁਣਿਆ ਸੀਗਾ। Last year I started listening to it.
ਹੂੰ ਹੂੰ ਅੱਛਾ।
I love it now.
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਸ ਦੇ ਵਿੱਚ ਕਿ KARAN AUJLA ਆਪਣੇ ਗਾਣੇ ਦੀ ਸਫਾਈ ਦਿੰਦਾ ਹੋਇਆ ਦਿਖਾਈ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ KARAN AUJLA ਦਾ ਇੱਕ ਜਿਹੜਾ ਕਿ ਗਾਣਾ ਆਇਆ ਸੀਗਾ ਜਿਸ ਨਾਮ ਹੈਗਾ ਆ 48 ਰਾਈਮਸ। ਉਸ ਤੋਂ ਬਾਅਦ KARAN AUJLA ਨੇ ਉਸ ਦੇ ਵਿੱਚ ਬਾਰ-ਬਾਰ ਕਿਹਾ ਸੀਗਾ ਰੇ ਕੁੜੇ। ਉਸ ਤੋਂ ਬਾਅਦ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਫੈਨ ਸੀਗੇ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਇਹਨੇ ਸਿੱਧੂ ਮੂਸੇਵਾਲੇ ਦੀ ਜਿਹੜੀ ਕਿ ਉਹ ਨਕਲ ਕੀਤੀ ਆ। ਅਤੇ ਉਸ ਤੋਂ ਬਾਅਦ KARAN AUJLA ਨੇ ਕਿਹਾ ਗਾਣੇ ਇੰਨੇ ਜ਼ਿਆਦਾ ਪਏ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨੇ ਗਾਣੇ ਮੈਂ ਲਿਖ ਚੁੱਕਿਆ ਆ। ਤੁਹਾਨੂੰ ਕੀ ਲੱਗਦਾ ਕਿ KARAN AUJLA ਵੀ ਜਿਹੜਾ ਕਿ ਸਿੱਧੂ ਮੂਸੇਵਾਲੇ ਵਾਂਗ EP ਛੱਡੇਗਾ? ਅਤੇ KARAN AUJLA ਦਾ ਇਹ ਵੀ ਕਹਿਣਾ ਕਿ ਉਹ EP ਇਸੇ ਮਹੀਨੇ ਜਿਹੜੀ ਕਿ ਆ ਸਕਦੀ ਆ, ਕਿਉਂਕਿ ਬੱਬੂ ਮਾਨ ਅਤੇ ਐਲੀ ਮੰਗਟ ਵੀ ਜਿਹੜੇ ਆ ਦੋਵੇਂ ਜਣੇ ਐਲਬਮ ਕਰਨ ਨੂੰ ਤਿਆਰ ਹੋ ਚੁੱਕੇ ਆ। ਅਤੇ ਉਸ ਤੋਂ ਬਾਅਦ KARAN AUJLA ਦਾ ਇਹ ਵੱਡਾ ਬਿਆਨ ਜਿਹੜਾ ਕਿ ਨਿਕਲ ਕੇ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਸਿੱਧੂ ਦੀ EP ਜਿਹੜੀ ਕਿ ਉਹ 11 ਜੂਨ ਨੂੰ ਸਿੱਧੂ ਦੇ ਜਨਮ ਦਿਨ ਵਾਲੇ ਦਿਨ ਹੀ ਆਉਣਗੀ, ਪਰ ਇਹਨਾਂ ਦੀਆਂ EPਆਂ ਜਾਂ ਐਲਬਮਾਂ ਦੀ ਡੇਟ ਜਿਹੜੀ ਕਿ ਹਾਲੇ ਤੱਕ ਨਹੀਂ ਆਈ। ਗੈਰੀ ਸੰਧੂ ਨੇ ਵੀ ਆਪਣੀ ਜਿਹੜੀ ਕਿ ਇੱਕ ਐਲਬਮ ਸੀਗੀ ਉਹ 11 ਤਰੀਕ ਨੂੰ ਉਹਦੀ ਡੇਟ ਰੱਖੀ ਸੀਗੀ।
ਪਰ ਉਸ ਤੋਂ ਬਾਅਦ ਜਿਹੜਾ ਕਿ ਗੈਰੀ ਸੰਧੂ ਨੇ ਲਾਈਵ ਆ ਕੇ ਕਹਿ ਦਿੱਤਾ ਕਿ ਮੈਂ ਉਹ ਡੇਟ ਅੱਗੇ ਕਰ ਦਿੱਤੀ ਆ। ਜੇਕਰ ਤੁਸੀਂ ਉਹ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਚੈਨਲ ਦੇ ਉੱਪਰ ਅਪਲੋਡ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਇਦਾਂ ਦੀ ਹੋਰ ਨਵੀਂ ਤਾਜ਼ੀ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।